ਹਾਂਜੀ ਭਰਾ ਮੇਰਿਓ, ਅੱਜ ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗਾ। 4-5 ਦਿਨ ਪਹਿਲੋਂ ਮੇਰਾ ਫੇਸਬੁੱਕ ਵਾਲਾ ਪੇਜ ਜਿਹੜਾ ਸੀਗਾ ਉੱਡ ਗਿਆ। ਤੇ ਜਦੋਂ ਵੀ ਕੋਈ ਮੰਨ ਲਓ ਬੰਦੇ ਦਾ ਨੁਕਸਾਨ ਹੁੰਦਾ ਵਾ, ਜਿੰਨੇ ਬੰਦੇ ਨੇ ਇੰਨੀ ਮਿਹਨਤ ਕੀਤੀ ਹੋਵੇ, ਇੰਨੇ ਜਿਹੜੇ ਤੁਹਾਨੂੰ ਪਤਾ ਵਾ ਮਿਹਨਤ ਕਰਕੇ ਜਿਹੜੇ ਫੋਲੋਅਰ ਜੋੜੇ ਨੇ, ਸੱਜਣ ਜੋੜੇ ਨੇ, ਆਪਦੇ ਭਰਾ ਜੋੜੇ ਨੇ ਨਾਲ, ਜਦੋਂ ਇੰਨੇ ਬੰਦੇ ਨੁਕਸਾਨ ਹੋ ਜੇ, ਬਹੁਤ ਦੁੱਖ ਲੱਗਦਾ। ਤੇ ਮੰਨ ਲਓ ਜਦੋਂ ਮੇਰੀ ਪੇਜ ਉੱਡ ਗਿਆ ਤੇ ਮੈਂ ਬਹੁਤ ਪਰੇਸ਼ਾਨ ਹੋ ਗਿਆ। 2 ਦਿਨ ਬਹੁਤ ਜ਼ਿਆਦਾ ਮੰਨ ਲਓ ਦੁਖੀ ਹੋ ਗਿਆ, ਪੂਰਾ ਜ਼ਿਆਦਾ। ਤੇ ਚਲੋ ਉਸ ਤੋਂ ਬਾਅਦ ਮੈਂ ਕਿਸੇ ਬੰਦੇ ਨਾਲ, ਜਿਹੜੇ ਮੰਨ ਲਓ ਜਾਣਕਾਰ ਬੰਦੇ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ ਤੇ ਫੇਸਬੁੱਕ ਟੀਮ ਨਾਲ ਗੱਲਬਾਤ ਕੀਤੀ ਜਦੋਂ, ਤੇ ਤੀਜੇ ਦਿਨ ਬਾਅਦ ਮੇਰੇ ਮੰਨ ਲਓ ਪੇਜ ਤਾਂ ਮੈਨੂੰ ਮਿਲ ਗਿਆ। ਚਲੋ ਮੇਰਾ ਨੁਕਸਾਨ ਤਾਂ ਉਹਦੇ 'ਚੋਂ ਬਹੁਤ ਹੋ ਗਿਆ, ਪਰ ਪੇਜ ਮਿਲ ਗਿਆ ਆਪਾਂ ਨੂੰ, ਇੰਨਾ ਹੀ ਬਹੁਤ ਧੰਨਵਾਦ ਹੈ। ਤੇ ਜਦੋਂ ਮੇਰਾ ਪੇਜ ਉੱਡ ਗਿਆ ਨਾ, ਤੇ ਜਿਵੇਂ ਜਿਵੇਂ ਮੈਂ ਚਲੋ ਸਟੇਟਸ ਪਾਇਆ ਸੀਗਾ ਜਾਂ ਕਿਵੇਂ ਵੀ, ਉਸ ਚੀਜ਼ ਦਾ ਦੁੱਖ ਵਜੋਂ ਮੈਂ ਸਟੇਟਸ ਪਾਤਾ, ਤੇ ਜਿਨ੍ਹਾਂ ਨੂੰ ਮੰਨ ਲਓ ਪਤਾ ਲੱਗਾ ਤੇ ਵੀ ਇਹ ਪੇਜ ਉੱਡ ਗਿਆ ਵਾ, ਤੇ ਬਹੁਤ ਕਈ ਬੰਦੇ ਵਿੱਚ ਬਹੁਤ ਖੁਸ਼ ਹੋਏ। ਠੀਕ ਹੈ, ਪਤਾ ਲੱਗ ਜਾਂਦਾ ਬੰਦੇ ਦਾ, ਵਿੱਚੋਂ ਬੰਦੇ ਬਹੁਤ ਖੁਸ਼ ਹੋਏ, ਮਨ ਦੇ ਵਿੱਚੋਂ ਵੀ ਬਹੁਤ ਵਧੀਆ ਹੋ ਗਿਆ, ਇਹਦਾ ਟੈਂਟਾ ਨਿਬੜ ਗਿਆ, ਵੀ ਇਹ ਬਹੁਤ ਆਪਦੇ ਆਪ 'ਚ ਬਣਦਾ ਸੀਗਾ। ਮਿਹਨਤ ਆਪਾਂ ਆਪਦੀ ਕਰਦੇ ਪਏ ਹਾਂ, ਤੁਸੀਂ ਭਰਾਵਾਂ ਨੇ ਸਾਥ ਦਿੱਤਾ, ਬਹੁਤ ਜ਼ਿਆਦਾ ਭਰਾਵਾਂ ਨੇ ਸਾਥ ਦਿੱਤਾ, ਬਹੁਤ ਭਰਾ ਪਿਆਰ ਕਰਦੇ ਜੇ। ਤੁਹਾਡੇ ਪਿਆਰ ਸਦਕਾ, ਤੁਹਾਡੇ ਸਾਥ ਸਦਕਾ ਭਰਾਵਾਂ ਦੇ ਆਪਣਾ ਆਪਾਂ ਕਾਮਯਾਬ ਹੋਏ ਹਾਂ। ਤੇ ਠੀਕ ਹੈ, ਤੇ ਜਦੋਂ ਜਿਹੜੇ ਬੰਦੇ ਮੰਨ ਲਓ ਇਹ ਚੀਜ਼ ਜਿਨ੍ਹਾਂ ਤੋਂ ਦੇਖ ਕੇ ਜਰੀ ਨਹੀਂ ਨਾ ਜਾਂਦੀ, ਤੇ ਉਹਨਾਂ ਨੂੰ ਮੌਕਾ ਮਿਲ ਗਿਆ ਵੀ ਬੜਾ ਵਧੀਆ ਹੋ ਗਿਆ ਬਾਈ, ਇਹਦਾ ਨੁਕਸਾਨ ਹੋ ਗਿਆ, ਇਹ ਤਾਂ ਗਿਆ ਹੁਣ। ਪਰ ਸੱਜਣ ਪਿਆਰਿਓ, ਮੈਂ ਉਹਨਾਂ ਬੰਦਿਆਂ ਨੂੰ ਆਹ ਵੀਡੀਓ ਰਾਹੀਂ ਦੱਸਣਾ ਚਾਹੁੰਦਾ, ਭਰਾ ਮੇਰਿਓ, ਟੈਨਸ਼ਨ ਨਾ ਲਓ, ਪੇਜ ਵੀ ਮੈਨੂੰ ਦੁਬਾਰਾ ਮਿਲ ਗਿਆ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਵੀ ਇਹੋ ਜਿਹੀ ਹੋਈ ਏ। ਅੱਗੇ ਕੰਮ ਕਰਦਾ ਮੈਂ ਦੋ ਪੇਜਾਂ ਤੇ, ਅੱਗੇ ਮੈਨੂੰ ਇੱਕ ਪੇਜ ਤੋਂ ਕਮਾਈ ਆਉਂਦੀ ਸੀ, ਹੁਣ ਮੈਨੂੰ ਦੋ ਤੋਂ ਆਉਣ ਲੱਗ ਪਈ ਏ। ਦੂਜੇ ਤੇ ਵੀ ਮੈਨੂੰ ਟੂਲ ਮਿਲ ਗਿਆ ਕਮਾਈ ਵਾਲਾ, ਠੀਕ ਹੈ। ਉਹਨਾਂ ਮੈਂ ਆਪਦੇ ਭਰਾਵਾਂ ਨੂੰ, ਸੱਜਣਾ ਮਿੱਤਰਾਂ ਨੂੰ, ਰਿਸ਼ਤੇਦਾਰਾਂ ਨੂੰ ਦੱਸਣਾ ਚਾਹੁੰਦਾ, ਜਿਹੜੇ ਮੇਰੇ ਤੋਂ ਜਿਹੜੀ ਇਹ ਚੀਜ਼ ਦੇਖ ਕੇ ਅੰਦਰੋਂ ਖੁਸ਼ ਹੋਏ ਸੀ ਨਾ, ਚਲੋ ਵਧੀਆ ਹੋ ਗਿਆ, ਉਹਨਾਂ ਨੂੰ ਮੈਂ ਇਹ ਦੱਸਣਾ ਚਾਹੁੰਦਾ, ਕੋਈ ਗੱਲ ਨਹੀਂ ਸੱਜਣੋ, ਤੁਹਾਡਾ ਧੰਨਵਾਦ, ਜਿਉਂਦੇ ਵਸਦੇ ਰਹੋ। ਜਿੰਨਾ ਚਿਰ ਕਿਸੇ ਬੰਦੇ ਦੀਆਂ ਕੋਈ ਲੱਤਾਂ ਨਹੀਂ ਨਾ ਖਿੱਚਦਾ, ਕਿਸੇ ਤੇ ਕੋਈ ਸਾੜ ਨਹੀਂ ਕਰਦਾ, ਓਨਾ ਚਿਰ ਬੰਦਾ ਕਾਮਯਾਬ ਨਹੀਂ ਹੁੰਦਾ। ਠੀਕ ਹੈ, ਜਦੋਂ ਕਿਸੇ ਦੇ ਮੰਨ ਲਓ ਕੋਈ ਲੱਤਾਂ ਖਿੱਚਦਾ ਜਾਂ ਕਿਸੇ ਦੇ ਕੋਈ ਕਰਦਾ ਨਾ, ਉਦੋਂ ਬੰਦਾ ਹਮੇਸ਼ਾ ਉਦੋਂ ਹੀ ਕਾਮਯਾਬ ਹੁੰਦਾ। ਤੇ ਕੋਈ ਗੱਲ ਨਹੀਂ, ਜਿੰਨੇ ਬੰਦੇ ਸਾਥ ਦੇਣ ਵਾਲੇ ਨੇ, ਪਿਆਰ ਕਰਨ ਵਾਲੇ ਨੇ, ਉਹਨਾਂ ਦੇ ਨਾਲ ਕੁਝ ਵਿੱਚ ਲੱਤਾਂ ਖਿੱਚਣ ਵਾਲੇ ਹੇਟਰ ਵੀ ਚਾਹੀਦੇ ਹੁੰਦੇ ਨੇ। ਠੀਕ ਹੈ, ਜਿਉਂਦੇ ਵਸਦੇ ਰਹੋ, ਕੋਈ ਗੱਲ ਨਹੀਂ, ਪ੍ਰਮਾਤਮਾ ਨਾ ਮਾਰੇ, ਕਿਸੇ ਦੇ ਮਾਰਿਆ ਨਹੀਂ ਮਰਦੇ। ਜਿਹੜਾ ਨੁਕਸਾਨ ਹੋ ਗਿਆ, ਕੋਈ ਗੱਲ ਨਹੀਂ, ਐਤਕੀਂ ਨੁਕਸਾਨ ਹੋ ਗਿਆ, ਗਾਂਹ ਨੂੰ ਪੂਰਾ ਹੋ ਜਾਊਗਾ, ਕੋਈ ਚੱਕਰ ਨਹੀਂ। ਬਾਕੀ ਇਹ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ ਵੀ ਅੱਗੇ ਮੈਨੂੰ ਇੱਕ ਪੇਜ ਤੋਂ ਅਰਨਿੰਗ ਹੁੰਦੀ ਸੀ ਤੇ ਹੁਣ ਮੈਨੂੰ ਮਾਲਕ ਨੇ ਕਿਰਪਾ ਇਹੋ ਜਿਹੀ ਕਰਤੀ, ਹੁਣ ਮੈਨੂੰ ਦੋ ਤੋਂ ਟੂਲ ਮਿਲ ਗਏ ਨੇ, ਦੂਜੇ ਤੋਂ ਵੀ ਟੂਲ ਮਿਲ ਗਿਆ, ਹੁਣ ਮੈਨੂੰ ਦੋ ਤੋਂ ਅਰਨਿੰਗ ਹੋਇਆ ਕਰੂਗੀ।
ਠੀਕ ਹੈ, ਜਿੰਨਾ ਕਿਸੇ ਨੇ ਸੜਨਾ ਸੜੀ ਜਾਓ, ਪਰਮਾਤਮਾ ਸੱਚੇ ਪਾਤਸ਼ਾਹ ਨਾਲ ਖੜ੍ਹਾ, ਕੋਈ ਆਪਾਂ ਨੂੰ ਕਿਸੇ ਦਾ ਹੈਗਾ ਨਹੀਂ। ਨਾ ਆਪਾਂ ਦਿਲ 'ਚ ਕਿਸੇ ਦੇ ਪ੍ਰਤੀ ਬੇਈਮਾਨੀ ਰੱਖੀਦੀ ਤੇ ਨਾ ਆਪਾਂ ਕਿਸੇ ਨਾਲ ਠੱਗੀ ਧੋਖਾ ਕਰੀਦਾ ਤੇ ਨਾ ਕਿਸੇ ਦੇ ਮਾਲਕ ਦੇ ਘਰ, ਗੁਰੂ ਘਰ ਜਾਈਦਾ ਤੜਕੇ ਉੱਠ ਕੇ, ਨਾ ਕਿਸੇ ਦਾ ਮਾੜਾ ਸੋਚੀਦਾ ਤੇ ਨਾ ਸੋਚਣਾ ਹੀ। ਉਹ ਵਾਹਿਗੁਰੂ ਦੇ ਡੋਰਾਂ ਛੱਡੀਆਂ ਨੇ, ਉਹ ਨਾ ਪਰਮਾਤਮਾ ਮਾਰੇ, ਉਹ ਸੱਚੇ ਪਾਤਸ਼ਾਹ ਨਾ ਮਾਰੇ, ਕਿਸੇ ਦੇ ਮਾਰਿਆ ਨਹੀਂ ਮਰਦਾ ਮੈਂ, ਠੀਕ ਹੈ। ਜਿੰਨਾ ਮਰਜ਼ੀ ਮੰਨ ਲਓ ਲੱਤਾਂ ਖਿੱਚੀ ਜਾਓ, ਜਿੰਨਾ ਮਰਜ਼ੀ ਖੁਸ਼ ਹੋਈ ਜਾਓ, ਮਨ ਅੰਦਰੋਂ ਅੰਦਰੀ ਵੀ ਵਧੀਆ ਹੋ ਗਿਆ ਇਹਦਾ ਤਾਂ ਮੰਨ ਲਓ ਇਹਦਾ ਡਿੱਗ ਪਿਆ ਹੋਣਾ, ਇਹ ਨਹੀਂ ਉੱਠਦਾ, ਠੀਕ ਹੈ। ਕਿਸੇ ਦੇ ਡਿੱਗ ਗਿਆ ਮਿੱਤਰੋ, ਐ ਨਹੀਂ ਡਿੱਗਦਾ, ਮਹਾਰਾਜ ਨਾ ਮਾਰੇ, ਸੱਚੇ ਪਾਤਸ਼ਾਹ ਨਾ ਮਾਰੇ, ਠੀਕ ਹੈ। ਉਹਦੇ ਮੈਂ 24 ਘੰਟੇ ਮੰਨ ਲਓ ਭੈ 'ਚ ਰਹਿਣਾ ਤੇ ਗਾਂਹ ਵੀ ਰਹਾਂਗਾ, ਅੱਗੇ ਵੀ ਰਹਿਣਾ ਤੇ ਗਾਂਹ ਵੀ ਰਹਾਂਗਾ, ਠੀਕ ਹੈ। ਹੋਰ ਮੈਨੂੰ ਕਿਸੇ ਦਾ ਕੋਈ ਭੈ ਨਹੀਂ ਦੁਨੀਆ ਤੇ ਇੱਥੇ ਹੈਗਾ, ਨਾ ਕਿਸੇ ਸੱਜਣ ਦਾ, ਨਾ ਮਿੱਤਰ ਦਾ, ਨਾ ਰਿਸ਼ਤੇਦਾਰ ਦਾ। ਉਸ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਮੈਂ ਕਿਸੇ ਤੋਂ ਨਹੀਂ ਭੈ ਮੰਨਦਾ, ਠੀਕ ਹੈ। ਤੇ ਜਿਉਂਦੇ ਰਹੋ, ਵਸਦੇ ਰਹੋ। ਸਾਥ ਦੇਣ ਵਾਲੇ, ਪਿਆਰ ਕਰਨ ਵਾਲੇ ਭੈਣਾਂ ਵੀ, ਭੈਣਾਂ ਦਾ ਤੇ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਤੇ ਕਿੱਥੋਂ ਕਿੱਥੋਂ ਮੇਰੇ ਭੈਣ ਭਰਾ ਮੇਰੇ ਨਾਲ ਜੁੜੇ ਨੇ, ਕਮੈਂਟ 'ਚ ਜ਼ਰੂਰ ਦੱਸਿਓ। ਤੇ ਜਿੰਨੇ ਵੀ ਭਰਾ ਸਾਥ ਦਿੰਦੇ ਨੇ, ਪਿਆਰ ਕਰਦੇ ਨੇ, ਕਮੈਂਟ 'ਚ ਜ਼ਰੂਰ ਦੋ ਸ਼ਬਦ ਲਿਖ ਕੇ ਜਾਇਓ। ਤੇ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਮਿਲਦੇ ਆਪਾਂ ਨਵੀਂ ਵੀਡੀਓ ਨਾਲ। ਐਂ ਹੀ ਆਪਦੇ ਭਰਾ ਦਾ ਸਾਥ ਦਿੰਦੇ ਰਹੋ, ਬਹੁਤ ਮਾਣ ਹੈ ਤੁਹਾਡੇ ਭਰਾਵਾਂ ਤੇ। ਸਤਿ ਸ੍ਰੀ ਅਕਾਲ।